ਅਕਰਮ, ਜੇ ਤਾਂ ਮੈਂ ਸੌ ਸੌ ਪਾਉਂ, ਦੋ ਦੋ ਸੌ ਪਾਉਂ, ਤਾਂ ਬਾਅਦ ਚ ਰੇੜ ਕੇ ਦੇ ਦੇਣਾ।
ਨਹੀਂ ਨਹੀਂ ਨਹੀਂ, ਹੱਥ ਥੱਲੇ ਕਰ ਲੈ ਬਾਬਾ ਜੀ।
ਹੱਥ ਥੱਲੇ ਕਰ ਲਾ, ਆ ਲੈ ਬਾਅਦ ਜਿੰਨੇ ਤੈਂ ਕਿ ਉਹਨੇ ਜੋਗਿਆ ਨਾ।
ਨਹੀਂ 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 ਬਾਬਾ ਜੀ, ਨਹੀਂ ਆਪਾਂ ਨਹੀਂ ਨਹੀਂ ਬਾਬਾ, ਬਾਬਾ ਬਾਲਾ ਘੱਟ ਆ ਯਾਰ
ਅਠੱਤੀ ਤੈਨੂੰ ਮਿਲਦਾ, ਅਠੱਤੀ ਨਹੀਂ ਹੋ ਗਈ, ਇੱਕ ਘੱਟ ਚਾਲੀ ਹੋ ਗਏ। ਚੁੱਪ ਕਰ ਜੇ ਉਹ ਮੰਨ ਵੀ ਲਿਆ ਕਰ ਤੂੰ। ਜੇ ਤੂੰ ਇਹਨਾਂ ਦੇ ਘਰੇ ਆਹੀ ਪੱਠ ਲੈਣ ਚਲੇ ਜਾਂਦਾ, ਪੰਜਾਹ ਹਜ਼ਾਰ ਤੋਂ ਕੱਲੀ ਪੱਠ ਦਾ ਘੱਟ ਨਹੀਂ ਸੀ ਮੰਗਣਾ। ਮੈਂ ਇਹਨਾਂ ਦੇ ਘਰੋਂ ਧੱਕੇ ਖਾ ਕੇ ਆਇਆ ਹੋਇਆ। ਆ ਦਸ ਬੰਦਿਆਂ ਵਾਂਗੂ ਦੱਸ।
ਦੋਨਾਂ ਬਾਬਾ ਸੱਠ
ਵੀਡੀਓ ਬਣਨ ਲੱਗ ਗਈ ਆ, ਕੋਈ ਓਹਲਾ ਨਹੀਂ, ਕੋਈ ਚੋਰੀ ਨਹੀਂ ਇਹਦੇ 'ਚ। ਇੱਕੋ ਹੀ ਦੁਕਾਨੇ ਤੇ ਗੱਲ ਦੱਸੀ, ਭਗਾਬਾਜੀ ਵਾਲੇ ਦਾ ਕੰਮ ਛੱਡ ਦੇ, ਮੰਡੀ ਦੇਖ ਲੈ, ਮੰਡੀ 'ਚ ਆਇਆ ਹੋਇਆ ਤੂੰ। ਬੋਲ ਕਰਾਂ।
ਦੋਨਾਂ ਦਾ ਬਾਬਾ ਪਚਵੰਜਾ ਹਜ਼ਾਰ ਰੁਪਏ ਦਊਂਗਾ।
ਹਾਂ, ਬੰਦਿਆਂ ਵਾਂਗੂ ਦੱਸ।
ਨਹੀਂ ਬਾਬਾ, ਬੰਦਿਆਂ ਨੂੰ ਵੀ ਦੱਸਿਆ।
ਵੀਹ ਹਜ਼ਾਰ ਰੁਪਈਆ ਆਵੇ, ਜਿਵੇਂ ਤੂੰ ਚੱਲਦਾ ਅਸੀਂ ਚੱਲਦੇ ਆਂ ਫਿਰ ਰੋਕਣੀ ਕਿਉਂ ਬਈ?
ਠੀਕ ਹੈ ਬਾਬਾ,
ਬੋਲ ਬੋਲ।
ਮੈਂ ਉਹ ਦੱਸਤਾ ਬਾਬਾ।
ਹੈ ਅਕਰਮ, ਬੰਦਿਆਂ ਵਾਂਗੂ ਕਰ, ਭਗਾਬਾਜੀ ਨਾ ਕਰ।
ਨਹੀਂ ਪਕਾਬਾਜੀ ਵਾਲੀ ਗੱਲ ਨਹੀਂ ਕਰਦੇ ਬਾਬਾ, ਇੱਕੋ ਗੱਲ ਦੱਸੀ ਮੈਂ ਤਾਂ,
ਫਿਰ ਦੱਸ ਦੇ ਇੱਕੋ ਹੀ ਗੱਲ ਜੱਟ ਬੋਲ ਕੇ। ਨਹੀਂ ਦੱਸੀ ਇੱਕੋ। ਬੋਲ ਬੋਲ।
ਤੁਸੀਂ ਬੋਲ ਲਓ, ਕੋਈ ਚੱਕਰ ਨਹੀਂ।
ਹਾਂ ਬਈ, ਤੈਨੂੰ ਫਿੱਟ ਆ ਅਕਰਮ?
ਹਾਂਜੀ,
ਜੇ ਤਾਂ ਟਿਕਾਣੇ ਤੇ ਦੱਸ ਦੇਗਾ ਭਗਾਬਾਜ਼ੀਆਂ ਤੋਂ ਬਿਨਾਂ।
ਸਾਰਾ ਕੁਝ ਦੱਸਤਾ।
ਨਹੀਂ, ਦੱਸ ਤਾਂ ਦਿੱਤਾ ਤੂੰ, ਜੋ ਮਰਜ਼ੀ ਦੱਸੀ ਆ, ਪਰ ਜੇ ਇੰਨੇ ਕੁ ਦੀ ਹੈਗੀ ਉਹ ਦੱਸ।
ਹੂੰ
ਜਿੰਨੇ ਨੂੰ ਤੂੰ ਝਾ ਕਰਦਾ ਇਹਨੂੰ ਤਾਂ ਬੱਕਰੀਆਂ ਦਾ ਜੋੜਾ ਲੈ ਦਈਏ ਇਹਨੂੰ।
ਜਿੰਨੇ ਬੱਕਰੀਆਂ ਆਪਣੇ ਥਾਂ ਬਾਬਾ ਜੀ, ਇਹ ਆਪਦੇ ਥਾਂ।
ਬੋਲ ਬੋਲ।
ਮੈਂ ਬੋਲ ਬੋਲਤਾ ਬਾਬਾ ਜੀ, ਤੁਸੀਂ ਦੱਸ ਦਿਓ।
ਪੱਚੀ ਹਜ਼ਾਰ ਰੁਪਇਆ ਜੋੜੀ ਦਾ ਦੇ ਦਈਏ।
ਨਹੀਂ ਬਾਬਾ, ਅਠੱਤੀ ਹਜ਼ਾਰ ਰੁਪਇਆ ਮੈਨੂੰ ਮਿਲਦਾ ਜੀ, ਅਠੱਤੀ ਹਜ਼ਾਰ ਰੁਪਇਆ।
ਕਿੰਨਾ
ਇੱਥੇ ਹੀ ਫਿਰਦੇ ਨੇ ਬੰਦੇ।
ਲਿਆ ਐਪੀ ਕੱਢ ਸਾਈ। ਬੱਕਰੇ ਤੇ ਤੇਰੇ ਤੋਂ ਕ੍ਰਾਸ ਕਰਾਉਣੀ ਹੈ ਇਹ।
ਆ ਆਹ ਪੱਠ ਤਾਂ ਹੋਈ ਵੀ ਹੋਈ ਆ ਬਾਬਾ।
ਆ ਹੋਈ ਹੋਈ ਹੈ ਨਾ?
ਹਾਂ, ਆਹ ਹੋਈ ਹੋਈ ਆ।
ਕਿੰਨੇ ਚਿਰ ਦੀ?
ਇਹ ਚਾਰ ਤਾਂ ਵੀਹ ਕੁ ਦਿਨ ਹੋਏ ਨੇ ਜੀ, ਇਹ ਨਹੀਂ ਹੋਈ ਅਜੇ।
ਆਹਾ, ਇਹ ਤੂੰ ਕਰਾ ਕੇ ਦੇਣੀ ਆ ਆਪਦੇ ਵਾਲੇ ਬੱਕਰੇ ਤੋਂ।
ਕੋਈ ਚੱਕਰ ਨਹੀਂ,
ਤੇਰੇ ਨੇੜੇ ਹੀ ਜਾਣੀਆਂ ਪੱਠਾਂ ਇਹ, ਦੂਰ ਨਹੀਂ ਜਾਣੀਆਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤਾਂ ਤੁਹਾਨੂੰ ਕਹਿਣਾ। ਆ ਲੈ ਫੜ, ਆ ਲੈ ਫੜ, ਮੈਂ ਦੱਸੂਗਾ ਹੀ ਯਾਰ।
ਬਸ ਦੱਸ ਦਿਓ ਬਾਬਾ ਜੀ, ਦੱਸ ਦਿਓ, ਕੋਈ ਚੱਕਰ ਨਹੀਂ,
ਇੱਕੋ ਹੀ ਗੱਲ ਕਹਿਣੀ ਹੈ ਤੈਨੂੰ, ਦੁਬਾਰੇ ਨਹੀਂ ਕਹਿਣੀ।
ਕੋਈ ਚੱਕਰ ਨਹੀਂ। ਮੈਂ ਦੁਬਾਰਾ ਕਹਿਣਾ
ਸਮਝ ਗਿਆ? ਸਾਨੂੰ ਨਹੀਂ ਪਤਾ ਵੀ ਤੈਨੂੰ ਕਿੰਨੇ ਮਿਲਦੇ ਕਿੰਨੇ ਨਹੀਂ। ਚੁੱਪ ਕਰਕੇ ਜੇਬ 'ਚ ਪਾ ਲਾ ਯਾਰ, ਜੇਬ 'ਚ ਪਾ ਲਾ।
ਨਹੀਂ ਬਾਬਾ ਜੀ, ਦੱਸ ਦਿਓ ਬਸ।
ਮੈਂ ਕਹਿ ਤਾ ਤੈਨੂੰ, ਆ ਲੈ ਫੜ, ਜੇਬ 'ਚ ਪਾ, ਜੇਬ 'ਚ ਪਾ ਲਾ, ਮੰਨ ਵੀ ਲਿਆ ਕਰ।
ਜੇਬ ਚ ਪਾ ਲੂੰ ਮੈਂ, ਜੇਬ ਚ ਪਾ ਲੂੰ, ਕੋਈ ਚੱਕਰ ਨਹੀਂ, ਪਾ ਲੈਂਦਾ ਮੈਂ, ਕੋਈ ਗੱਲ ਨਹੀਂ।
ਅਕਰਮ, ਜੇ ਤਾਂ ਮੈਂ ਸੌ ਸੌ ਪਾਉਂ, ਦੋ ਦੋ ਸੌ ਪਾਉਂ, ਤਾਂ ਬਾਅਦ ਚ ਰੇੜ ਕੇ ਦੇ ਦੇਣਾ।
ਨਹੀਂ ਨਹੀਂ ਨਹੀਂ, ਹੱਥ ਥੱਲੇ ਕਰ ਲੈ।
ਹੱਥ ਥੱਲੇ ਕਰ ਲਾ। ਆ ਲੈ ਫੜ, ਪੈਂਤੀ ਹਜ਼ਾਰ ਦੀਆਂ ਪੱਠਾਂ ਹੋ ਗਈਆਂ।
ਨਹੀਂ ਬਾਬਾ, ਨਹੀਂ ਬਾਬਾ, ਲੱਗਿਆਂ ਤੋਂ ਵੀ ਘੱਟ ਦੇ ਯਾਰ ਬਾਬਾ।
ਚੁੱਪ ਜੇਬ 'ਚ ਪਾ ਲਾ। ਕਿੱਥੋਂ ਲੱਗਿਆ ਤੂੰ ਘੱਟ? ਅਸੀਂ ਕਿਹੜਾ ਕੋਲੇ ਹੀ ਚੱਲ ਲੱਗੇ ਆ।
ਨਹੀਂ, ਕੋਈ ਕੋਲੇ ਆਂਦੇ, ਮੈਂ ਤੁਹਾਨੂੰ ਆਉਣ ਸਾਰ ਤੁਹਾਨੂੰ ਪਤਾ ਪਹਿਲਾਂ ਤੁਹਾਨੂੰ ਕਹਿਣਾ।
ਫਿਰ ਚੱਲ ਦੱਸ ਕਿੰਨੇ ਦੇਣੀ ਆ ਸਾਨੂੰ ਟਿਕਾਣੇ ਦਾ, ਇੱਕੋ ਹੀ ਗੱਲ।
ਪੰਜਾਹ ਹਜ਼ਾਰ ਦੀਆਂ ਦੇ ਦੇਣਾ ਬਾਬਾ।
ਫਾਇਦਾ ਕੀ ਹੈ ਫਿਰ ਤੇਰਾ? ਅਕਰਮ, ਤੇ ਦੇ ਦੇਣੀਆਂ ਬਾਅਦ ਚ ਇਹ
ਮੈਂ ਬਾਬਾ ਤੁਹਾਨੂੰ ਪਤਾ ਹੀ ਆ।
ਤੇ ਉਹ ਜਾਣੀ ਕਿ ਨਾ ਫਿਰ ਮੀਂਗਣਾ ਪਾ ਕੇ ਦੇਣਾ।
ਨਹੀਂ ਨਹੀਂ, ਮੀਂਗਣਾ ਨਹੀਂ ਪਾਉਂਦੇ ਆਪਾਂ।
ਛੱਤੀ ਹਜ਼ਾਰ ਦੀਆਂ ਹੋ ਗਈਆਂ।
ਨਹੀਂ ਬਾਬਾ,
ਫੇਰ ਮੈਂ ਉਹਦਾ ਗਲ ਘੁੱਟ ਰਿਹਾ, ਉਹ ਮੇਮ ਨਹੀਂ ਲੈਣ ਆਇਆ, ਮੈਂ ਭੈਣ ਚੋਂ ਪੱਠਾ ਫੜਾਈ ਜਾਂਦਾ ਵੀ ਚੱਲ ਯਾਰ ਹੈਪੀ ਕੋਈ ਨਹੀਂ ਆ ਜਾ ਤੂੰ।
ਨਹੀਂ ਨਹੀਂ, ਗੱਲ ਤੋਂ ਕੋਈ ਚੱਕਰ ਨਹੀਂ। ਤੁਹਾਨੂੰ ਪਤਾ ਤਾਂ ਹੀ ਫੜਾਉਨੇ ਹੋ, ਹੋਰ ਕਿਸੇ ਨਵੇਂ ਨਾਲ ਲੈ ਕੇ ਤੁਸੀਂ।
ਫਿਰ ਦੱਸ ਦੇ ਕਿਹੜਾ ਫਿਰ ਹੋਰ ਕਿਸੇ ਨੇ ਲੈਣੀਆਂ ਵੀ ਨਹੀਂ ਇਹ, ਇਹ ਵੀ ਤੈਨੂੰ ਮੈਂ ਦੱਸ ਦਿੰਦਾ, ਕਿਸੇ ਨੇ ਲੈਣੀਆਂ ਵੀ ਨਹੀਂ ਤੇਤੋਂ।
ਤੁਹਾਨੂੰ ਪਤਾ, ਤੁਹਾਨੂੰ ਪਤਾ, ਹਾਂ ਤੁਹਾਨੂੰ ਪਤਾ ਤੁਸੀਂ ਲੈਂਦੇ ਹੋ ਬਸ।
ਬੋਲ ਬੋਲ ਅਗਰ ਛੇਤੀ ਕਰ।
ਨਹੀਂ, ਮੈਂ ਬੋਲਤਾ ਬਾਬਾ ਜੀ, ਤੁਸੀਂ।
ਦੇਖ ਇੱਧਰ, ਸੌ ਪਾ ਕੇ ਸੌਦਾ ਨਹੀਂ ਹੁੰਦਾ ਹੁੰਦਾ ਨਾ ਕੁੱਤੇ ਝਾਕ ਰੱਖ ਕੇ ਸੌਦਾ ਹੁੰਦਾ ਹੁੰਦਾ।
ਮੈਂ ਸਹੁੰ ਪਾਈ ਨਹੀਂ ਬਾਬਾ ਜੀ।
ਹੁਣ ਤੈਂ ਕਹੇਗਾ ਬਾਬਾ ਇੰਨਾ ਲਾ ਗਿਆ, ਖਣੀਆਂ ਤਾਰ ਬੰਦੇ ਖੜੇ ਆ, ਇਹ ਹੋਰ ਵਧਾਉਣਗੇ, ਮੇਰੀਆਂ ਪੱਠਾਂ ਤੇ ਪੈਸੇ ਲਾਉਣਗੇ।
ਹਾਂ, ਨਹੀਂ ਨਹੀਂ, ਆਪੋ ਆਪ ਆਪੋ ਆਪਣੀ ਸਮਝ ਆ ਬਾਬਾ ਜੀ। ਹਾਂ
ਮੈਨੂੰ ਚਲੋ ਤੇਰੀ ਚੀਜ਼ ਦਾ ਸਾਨੂੰ ਪਤਾ, ਮੈਂ ਇਸ ਕਰਕੇ ਹੀ ਇਹਨੂੰ ਦੇਣ ਲੱਗਿਆ।
ਹਾਂ ਜੀ।
ਇਹ ਸਮਝ ਲੈ ਬਈ ਇਹ ਮੇਰਾ ਯਾਰ ਦੋਸਤ ਨਹੀਂ, ਭਰਾ ਵਾ, ਸਮਝ ਗਏ ਨਾ?
ਬਾਈ।
ਪਤਾ ਨਹੀਂ ਕਿੰਨੇ ਕੁ ਚਿਰ ਦੀ ਸਾਡੀ ਯਾਰੀ ਆ। ਬੁਲਦ ਭਜਾਉਣ ਵਾਲਾ ਹੈਪੀ ਕਸੁੰਬੜੀ ਮੁੰਡਾ, ਇਹਨਾਂ ਦੇ ਬੁਲਦ ਮੈਂ ਹੱਕਦਾ ਰਿਹਾ, ਅੱਜ ਇਹ ਦੁਨੀਆ ਦੇ ਹੱਕ ਦਾ ਬੁਲਦ ਪੁੱਛ ਲੈ ਕੋਲੇ ਖੜਾ, ਠੀਕ ਹੈ ਕਿ ਨਹੀਂ?
ਹਾਂ
ਇੱਥੋਂ ਮੈਂ ਬੁਲਦ ਹੱਕਣ ਜਾਂਦਾ ਰਿਹਾ ਖਾੜਕੂਬਾਦ ਦੇ ਟਾਈਮ 'ਚ ਇਹਨਾਂ ਦੇ। ਤੇ ਅੱਜ ਇਹ ਦਿਲਾ ਵੀ ਕਿੰਨੇ ਟਾਈਮਾਂ ਬਾਅਦ ਆਇਆ ਮੇਰੇ ਕੋਲੇ, ਵਿਸ਼ਵਾਸ ਕਰਕੇ ਆਇਆ ਨਾ ਵੀ ਵੀ ਬਾਬੇ ਨੂੰ ਕਹਾਂਗੇ ਸਾਨੂੰ ਵਧੀਆ ਜਾਨਵਰ ਲੈ ਦੇ।
ਹਾਂ ਹਾਂ ਜੀ।
ਇਹ ਤਾਂ ਕਹਿੰਦਾ ਬੱਕਰੀ ਲੈ ਦੇ, ਮੈਂ ਕਿਹਾ ਬੱਕਰੀ ਤੈਨੂੰ ਪੱਠਾ ਲੈ ਦਿੰਦਾ।
ਹਾਂ ਜੀ,
ਬੱਕਰੀਆਂ ਹੀ ਬਣ ਜਾਣਾ ਇਹਨਾਂ ਨੇ ਹੋਰ ਛੇ ਮਹੀਨਿਆਂ ਨੂੰ।
ਗੱਲ ਸਹੀ ਬਿਲਕੁਲ।
ਹੁਣ ਬੋਲ ਟਿਕਾਣੇ ਤੇ ਬੋਲਦੇ ਯਾਰ, ਇੱਕੋ ਹੀ ਗੱਲ
ਮੈਂ ਟਿਕਾਣੇ ਤੇ ਹੀ ਬੋਲਿਆ ਬਾਬਾ ਜੀ।
ਯਾਰ। ਫੇਰ ਕਿਉਂ ਲੋਕਾਂ ਤੋਂ ਅਠੱਤੀ ਹਜ਼ਾਰ ਦੇ ਦੇਣਾ ਸਾਨੂੰ?
ਨਹੀਂ ਨਹੀਂ, ਮੈਂ ਦਿੰਦਾ ਹੀ ਨਹੀਂ।
ਪੱਖਟਾ ਹੋ ਗਈਆਂ, ਚੁੱਪ ਕਰਕੇ ਜੇਬ 'ਚ ਪਾ ਲੈ, ਫੜ।
ਨਹੀਂ ਹੋ ਗਈ, ਮੈਂ ਫੜ ਲੈਂਦਾ ਬਾਬਾ ਜੀ।
ਬਾ ਹੋ ਗਈਆਂ ਬਸ, ਜਿੰਨੇ ਤੈਂ ਕਿਹਾ ਉਹਨੇ ਹੋ ਗਿਆ ਨਾ।
ਨਹੀਂ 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 ਬਾਬਾ ਜੀ, ਨਹੀਂ, ਆਪਾਂ ਸਵੇਰੇ ਹੀ ਦੇਣ ਦੇ ਬਾਬਾ ਜੀ, ਇੰਨੇ ਭਗਾਵਾ ਹੀ ਮਾਰਨਾ ਜੀ, ਫੇਰ ਤਾਂ ਕੋਈ ਚੱਕਰ ਨਹੀਂ।
ਅਠੱਤੀ ਤੈਨੂੰ ਮਿਲਦਾ, ਅਠੱਤੀ ਦੀਆਂ ਹੋ ਗਈਆਂ।
ਪੰਤਾਲੀ ਹਜ਼ਾਰ ਪੰਤਾਲੀ ਹਜ਼ਾਰ ਰੁਪਏ ਦੀਆਂ ਪੱਠਾਂ ਨੂੰ ਇਦੋਂ ਘੱਟ ਨਹੀਂ ਦੇਣੇ, ਇਦੋਂ ਘੱਟ ਨਹੀਂ ਦੇਣੇ ਬਾਬਾ।
ਫਿਰ ਸਾਡਾ ਮਾਣ ਕੋਈ ਨਹੀਂ, ਸਾਡਾ ਕੋਈ ਮਾਣ ਨਹੀਂ।
ਦਸ ਹਜ਼ਾਰ ਰੁਪਏ ਤੇਰਾ ਹੀ ਮਾਣ ਕਰਿਆ, ਇਦੋਂ ਘੱਟ ਨਹੀਂ ਦੇਣੀ ਬਾਬਾ।
ਜਿੱਥੇ ਤੂੰ ਭਾਲਦਾ ਮੈਨੂੰ ਪਤਾ ਯਾਰ ਤੂੰ ਕੀ ਭਾਲਦਾ ਵਾ, ਇੱਥੇ ਭਾਲਦਾ ਇਹ, ਸਾਨੂੰ ਕਿਤੇ ਪਤਾ ਨਹੀਂ।
ਹਾਂ ਜੀ।
ਬੈਠਾ ਰਹੇ ਤੂੰ ਹੁਣ ਮਾੜਾ ਮੋਟਾ ਮਾਨ ਤਾਂ ਕਰ ਲਈ ਜਾਂਦਾ ਹੈ।
ਨਹੀਂ ਨਹੀਂ, ਪੰਤਾਲੀ ਹਜ਼ਾਰ ਤੋਂ ਘੱਟ ਨਹੀਂ ਦੇਣੀ ਬਾਬਾ, ਪੰਤਾਲੀ ਹਜ਼ਾਰ ਤੋਂ ਘੱਟ ਨਹੀਂ।
ਇੱਕ ਘੱਟ ਚਾਲੀ ਜਾਓਗੇ, ਚੁੱਪ ਕਰ ਜੇ ਉਹ ਮੰਨ ਵੀ ਲਿਆ ਕਰ ਤੂੰ।
ਨਹੀਂ ਨਹੀਂ ਬਾਬਾ, ਬਾਬਾ ਬਾਹਲਾ ਘੱਟ ਆ ਯਾਰ। ਨਹੀਂ
ਸ਼ੱਕ ਹੋ ਗਈਆਂ ਬਸ, ਆ ਫੜ ਤਾਂ ਲੈ, ਆ ਲੈ ਫੜ।
ਬਾਬਾ, ਮੈਂ ਮੰਨ ਲੈਂਦਾ, ਮੈਨੂੰ ਪਤਾ ਮੈਂ ਪੰਤਾਲੀ ਹਜ਼ਾਰ ਰੁਪਏ ਦੀਆਂ ਪੱਠਾਂ ਦਊਂਗਾ, ਫੜ ਲੈਂਦਾ।
ਜੇ ਇੱਦੋਂ ਇੱਕ ਪੰਜੀ ਨਹੀਂ ਪਾਉਣੀ, ਦੇਣੀਆਂ ਦੇ ਦੀ ਨਹੀਂ, ਆਪਦੇ ਪੱਠਾ ਲੈ ਜੀਆਂ।
ਨਹੀਂ ਨਹੀਂ ਬਾਬਾ, ਫੜ ਲਿਆ, ਕੋਈ ਚੱਕਰ ਨਹੀਂ।
ਲੈ ਫੜ, ਆ ਲੈ ਫੜ, ਫੜ ਤਾਂ ਲੈ। ਪੂਰੇ ਚਾਲੀ ਦੀਆਂ ਹੋ ਗਈਆਂ ਪੱਠਾਂ, ਬਸ ਜੇਬ ਚ ਵਾਲਾ।
ਨਹੀਂ ਬਾਬਾ,
ਬਸ ਕਹਿ ਤਾਂ ਤੈਨੂੰ, ਅਗਰ ਮੰਨ ਲਿਆ ਕਰੋ ਯਾਰ। ਹੁਣ ਨਹੀਂ ਪਾਉਣੀ, ਨਹੀਂ ਪਾਉਣੀ ਪੰਜੀ ਵੀ।
ਬਾ ਮੈਂ ਮੰਨ ਲਈ ਬਾਬਾ। ਲੈ,
ਵੈਪੀ ਫੜ ਤੂੰ ਪੱਠਾ, ਪੈਸੇ ਦੇ ਨੂੰ ਫੜ, ਚੱਲ ਪਰੇ ਚੱਲ।
ਬਾਬਾ ਧੱਕਾ ਨਹੀਂ।
ਬਸ ਕਹਿ ਤਾਂ ਤੈਨੂੰ, ਧੱਕਾ ਨਹੀਂ, ਪਿਆਰ ਹੀ ਆ ਇਹ।
ਲੈ,
ਚੱਲ ਬਈ, ਨਾ ਨਾ ਮਰਜ਼ੀ ਤੇਰੇ ਨਾਲ, ਪੈਸੇ ਦੇ ਯਾਰ ਸਾਹਮਣੇ।
ਮਾਰਦੀ ਹੈ ਤੇਰੀ ਬਾਬਾ।
ਅਗਲਾ ਕਹੂਗਾ ਖਣੀ ਬਲੱਫ ਮਾਰਦਾ। ਚਾਲੀ ਹਜ਼ਾਰ ਰੁਪਇਆ ਫੜਾ ਇਹਨੂੰ।
ਕਿੰਨੇ ਕਿੰਨੇ ਦੰਦ ਨੇ ਬਾਬਾ ਜੀ?
ਬਾਬਾ ਜੀ ਇੱਕ ਦੋ ਦੰਦ, ਇੱਕ ਚਾਰ ਦੰਦ ਆ।
ਇੱਕ ਤਾਂ ਦੋ ਆ ਬਾਬਾ, ਇੱਕ ਚਾਰ ਹੈ।
ਇਹ ਪੱਠਾਂ ਬਾਰੇ ਮੈਂ ਦੱਸ ਰਿਹਾ ਜੀ। ਆ ਜਾ ਵੀਰੇ, ਉਹਨਾਂ ਨੂੰ ਕਰ ਹੈਪੀ ਕਸੁੰਬੜੀ ਉਰੇ ਆ ਕਰਾਂ। ਇਹ ਵੀਰ ਆ ਮੇਰਾ ਹੈਪੀ ਕਸੁੰਬੜੀ ਆ ਜੀ, ਜੌੜੇ ਪੁਲਾਂ ਦੇ ਕੋਲੇ ਨਾ ਜ਼ਮੀਨ ਲਈ ਆ, ਠੀਕ ਹੈ ਨੀ? ਉੱਥੇ ਹੀ ਇਹਨਾਂ ਨੇ ਹੁਣ ਆਪਦੀ ਰਿਹਾਇਸ਼ ਬਣਾਈ ਆ। ਬੱਕਰੀਆਂ ਰੱਖੀਆਂ ਨੇ ਪਹਿਲਾਂ ਵੀ ਇਹਨੇ, ਪਰ ਹੁਣ ਇਹਨੂੰ ਅੱਜ ਮੇਰਾ ਖਿਆਲ ਆ ਵੀ ਇਹਦੇ ਕੋਲੇ ਹੋਣਗੀਆਂ ਤੂੰ ਚੰਗੀਆਂ, ਮੈਨੂੰ ਨਹੀਂ ਪਤਾ। ਪਰ ਜਿਹੜੀ ਵੀਰੇ ਤੂੰ ਆਹ ਬਲੱਡ ਲਾਈਨ ਲੈ ਕੇ ਚੱਲਿਆ ਨਾ, ਮੈਂ ਮਾਣ ਨਹੀਂ ਕਰਦਾ, ਸਾਰੀ ਮੰਡੀ ਚੋਂ ਇਹਦੇ ਨਾਲ ਦੀਆਂ ਪੱਠਾਂ ਨਹੀਂ ਲੱਭਣੀਆਂ ਸਾਰੀ ਮੰਡੀ ਚੋਂ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਵੀਰੇ ਗੋਸਣਾ ਵਾਲੇ ਅਕਰਮ ਹੋਣੀ ਵੱਜਦੇ ਆ, ਪੁਰਾਣੇ ਮੁਸਲਮਾਨ ਨੇ ਪੁਰਾਣੇ।
ਠੀਕ ਹੈ ਜੀ।
ਜੇ ਤੂੰ ਇਹਨਾਂ ਦੇ ਘਰੇ ਆਹੀ ਪੱਠ ਲੈਣ ਚਲੇ ਜਾਂਦਾ, ਪੰਜਾਹ ਹਜ਼ਾਰ ਤੋਂ ਕੱਲੀ ਪੱਠ ਦਾ ਘੱਟ ਨਹੀਂ ਸੀ ਮੰਗਣਾ। ਮੈਂ ਇਹਨਾਂ ਦੇ ਘਰੋਂ ਧੱਕੇ ਖਾ ਕੇ ਆਇਆ ਹੋਇਆ।
ਹਾਂਜੀ ਹਾਂਜੀ।
ਮੈਂ ਇਹਨਾਂ ਦੇ ਘਰੋਂ ਇੱਕ ਬੁੜੀ ਬੱਕਰੀ ਰਾਤ ਨੂੰ ਸਾਢੇ ਨੌ ਵਜੇ ਧੱਕੇ ਨਾਲ ਲੈ ਕੇ ਆਇਆ ਸੀ, ਉਹ ਵੀ ਇਹਨਾਂ ਦੀ ਖਣੀ ਕੋਈ ਮਾਸੀ ਦਾਦੀ ਪਤਾ ਨਹੀਂ ਕੋਈ ਹੋਊ।
ਠੀਕ ਹੈ ਜੀ।
ਤੇ ਪਰ ਇਹ ਜਿਵੇਂ ਕਦੇ ਜਦੋਂ ਲੋੜ ਪੈ ਜਾਂਦੀ ਹੈ ਨਾ, ਫੇਰ ਹੀ ਇਹ ਆਉਂਦੇ ਆ ਲੱਦ ਕੇ, ਮਾਲ ਨਹੀਂ ਨਹੀਂ ਆਉਂਦੇ।
ਹਾਂ।
ਹੁਣ ਮੂਹਰੇ ਦਸਹਿਰਾ ਦਸੂਰਾ ਆਉਂਦਾ ਜਾਂ ਵਿਆਹ ਵੂ ਧਰਿਆ ਹੋਊ ਅਕਰਮ ਦਾ।
ਨਹੀਂ ਨਹੀਂ ਬਾਬਾ,
ਠੀਕ ਹੈ ਜੀ।
ਤੇ ਚਲੋ ਵਧੀਆ, ਤੈਨੂੰ ਪਹਿਲਾਂ ਤਾਂ ਵਧਾਈਆਂ ਵੀ ਤੇ ਜਿਹੜੀ ਸਾਡੇ ਹੱਥੀਂ ਚੀਜ਼ ਲਈ ਆ ਨਾ ਅੱਜ, ਇਹਨੂੰ ਕੋਈ ਟੋਕੂਗਾ ਨਹੀਂ ਵੀਰੇ, ਨਿੰਦੂਗਾ ਨਹੀਂ।
ਹਾਂਜੀ ਹਾਂਜੀ। ਠੀਕ ਹੈ ਜੀ।
ਪਿਓਰ ਬੀਟਲ ਦੇ ਵਿੱਚ ਨੇ, ਇਹ ਤੋਂ ਚੰਗੀਆਂ ਵੀ ਆ। ਮੈਂ ਨਹੀਂ ਕਹਿੰਦਾ ਕਿ ਆਪਾਂ ਸਾਰੀ ਦੁਨੀਆ ਤੋਂ
ਮੂੰਹ ਤਾਂ ਪੂੰਝ
ਹਾਂਜੀ
ਚੰਗੀਆਂ ਲੈ ਲਈਆਂ,
ਲਈਏ।
ਹਾਂਜੀ ਹਾਂਜੀ।
ਇਹ ਤੋਂ ਚੰਗੀਆਂ ਵੀ ਆ। ਪਰ ਤੈਂ ਨਵਾਂ ਕੰਮ ਤੋਰਿਆ, ਇਹ ਪੱਠਾਂ ਨੂੰ ਵੇਚੀ ਨਾ, ਘਰੋਂ ਨਾ ਕੱਢੀ।
ਹਾਂਜੀ। ਨਹੀਂ ਨਹੀਂ, ਵੇਚਦੇ ਨਹੀਂ।
ਤੇ ਆਹ ਪੱਠ ਤੇਰੀ ਥੋੜੇ ਦਿਨਾਂ ਦੀ ਕ੍ਰਾਸ ਹੋਈ ਹੋਈ ਆ, ਜਿੱਦਣ ਹੀਟ ਚ ਆ ਗਈ, ਅਕਰਮ ਗੋਸਲਾ ਨੇੜੇ ਹੀ ਆ ਤੇਰੇ, ਇਹਦੇ ਘਰੋਂ ਕ੍ਰਾਸ ਕਰਾ ਕੇ ਲਿਆਉਣੀ ਆ, ਇਹਦੇ ਕੋਲ ਛੱਡਿਆ ਹੀ ਆਪੇ ਕ੍ਰਾਸ ਕਰਾਓ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਆ ਪੈਸੇ ਗਿਣੋ ਜੀ ਚਾਲੀ ਹਜ਼ਾਰ। ਹਾਂਜੀ, ਆਪਾਂ ਖੜੇ ਜੀ ਬੱਕਰਾ ਮੰਡੀ ਪਿੰਡ ਮੁੱਲਾਪੁਰ, ਜਿਹੜੀ ਕਿ ਹਰ ਸ਼ਨੀਵਾਰ ਨੂੰ ਲੱਗਦੀ ਆ। ਤੁਸੀਂ ਦੇਖ ਸਕਦੇ ਹੋ ਕਿ ਟੌਪ ਕੁਆਲਿਟੀ ਦੀਆਂ ਪੱਠਾਂ, ਜਿਹਨੇ ਨਵਾਂ ਫਾਰਮ ਕਰਨਾ ਵਾ। ਵੀਰੇ ਕਈ ਕਹਿੰਦੇ ਜੀ ਅਸੀਂ ਬਰੀਡਿੰਗ ਤੇ ਕੰਮ ਕਰਨਾ, ਪਰ ਗੁੱਸਾ ਨਾ ਕਰਿਓ ਮੇਰੇ ਵੀਰ, ਬਰੀਡਿੰਗ ਤੇ ਕੰਮ ਕਰਨਾ ਬਾਈ ਜੀ, ਦੇਸੀ ਬੱਕਰੀ ਰੱਖ ਕੇ ਬਰੀਡਿੰਗ ਨਹੀਂ ਪੈਦਾ ਹੋਣੀ, ਠੀਕ ਹੈ ਨਹੀਂ? ਹੁਣ ਬੱਕਰੀ ਦੇ ਮੁੱਲ ਦੀ ਪੱਠ ਲਈ ਆ, ਵੀਹ ਵੀਹ ਹਜ਼ਾਰ ਨੂੰ ਪੱਠਾਂ ਲਈਆਂ ਨੇ, ਵੀਹ ਵੀਹ ਹਜ਼ਾਰ ਨੂੰ ਬੱਕਰੀ ਤੋਂ ਮੰਡੀ ਤੋਂ ਬੱਕਰੀਆਂ ਨਿਕਲ ਆਉਂਦੀਆਂ ਵਧੀਆ। ਪਰ ਵੀਰੇ ਉਹ ਬੱਕਰੀ ਆਪਦੀ ਜਗ੍ਹਾ ਚੰਗੀ ਆ, ਇਹ ਪੱਠਾਂ ਆਪਦੀ ਜਗ੍ਹਾ ਚੰਗੀਆਂ। ਇਹਨਾਂ ਪੱਠਾਂ ਨੇ ਗੁਰੂ ਮਹਾਰਾਜ ਕਿਰਪਾ ਕਰਨ ਘਰੇ ਰੰਗ ਭਾਗ ਲਾ ਦੇਣੇ, ਇਹਨਾਂ ਨੇ ਬਾੜੇ ਦੀ ਜੜ ਲਾ ਦੇਣੀ ਆ ਦੋ ਪੱਠੀਆਂ ਨੇ। ਆਹ ਕ੍ਰਾਸ ਹੋਈ ਹੋਈ ਆ, ਇਹ ਕ੍ਰਾਸ ਹੋਣ ਵਾਲੀ ਆ। ਤਕਰੀਬਨ ਲਗਭਗ ਮੰਨ ਲਓ ਵੀ ਛੇ ਮਹੀਨਿਆਂ ਦੇ ਵਿੱਚ ਵਿੱਚ ਇਹਨਾਂ ਨੇ ਰੰਗ ਭਾਗ ਲਾ ਦੇਣੇ ਆ ਘਰੇ, ਠੀਕ ਹੈ ਕਿ ਨਹੀਂ? ਇਹ ਪੱਠਾ ਲੈਣ ਦਾ ਇਹੀ ਫਾਇਦਾ ਹੁੰਦਾ ਵੀ ਵਧੀਆ ਬਲੱਡ ਲੈਣ ਦੀਆਂ ਪੱਠਾਂ ਲਵੋ ਤੇ ਤਾਂ ਕਿ ਤੁਹਾਡੇ ਘਰੇ ਵਧੀਆ ਬਰੀਡ ਵਾਲੇ ਪਸ਼ੂ ਪੈਦਾ ਹੋਣ। ਜੇ ਬੱਕਰਾ ਦਊਗੀ ਤਾਂ ਵੀ ਚਾਰ ਪੈਸੇ ਮਿਲਣਗੇ, ਜੇ ਇਹਨੇ ਪੱਠ ਦੇਤੀ ਉਦੋਂ ਚੰਗਾ ਘਰੇ ਰੱਖ ਲੈਣਗੇ। ਤੇ ਇਸ ਲਈ ਵਧੀਆ ਜਾਨਵਰ ਲਿਆ ਕਰੋ ਜਿਹੜੇ ਮੇਰੇ ਵੀਰ ਜਿਨ੍ਹਾਂ ਨੇ ਬਰੀਡਿੰਗ ਤੇ ਕੰਮ ਕਰਨਾ, ਫਾਰਮ ਵਧਾਉਣਾ, ਆਪਣੇ ਬੱਚਿਆਂ ਨੂੰ ਕੰਮ ਵਧਾ ਕੇ ਦੇਣਾ। ਜੇ ਕਹੋ ਵੀ ਫਾਰਮੈਲਿਟੀ ਵੀ ਪੂਰੀ ਕਰਨੀ ਆ, ਫਿਰ ਤਾਂ ਵੀਰੇ ਚਾਹੇ ਤਿੰਨ ਹਜ਼ਾਰ ਦੀ ਮੇਮਣੀ ਲੈ ਜਾਓ, ਦੇਸੀ ਜੀ ਲਿਜਾ ਕੇ ਜਵਾਕ ਨੂੰ ਫੜਾ ਲਓ। ਪਰ ਉਹ ਬਾਅਦ ਚ ਕਹਿੰਦੇ ਨੇ ਬਾਬਾ ਜੀ ਇੰਨਾ ਚਿਰ ਹੋ ਗਿਆ ਸਾਂਭਦਿਆਂ ਨੂੰ, ਇਹ ਪੰਜ ਹਜ਼ਾਰ ਹੀ ਦਿੰਦੇ ਆ। ਬਾਈ ਜੀ ਫਿਰ ਉਨੀ ਕੁ ਦੀ ਵਿਕਣੀ ਆ। ਆਹੀ ਜਿਹੜੀ ਪੱਠ ਸੂਣ ਤੇ ਆਈ, ਇਹ ਕੱਲੀ ਹੋਈ ਚਾਲੀ ਹਜ਼ਾਰ ਦੀ ਆ, ਅੱਜ ਵੀਹ ਦੀ ਲਈ ਆ ਨਾ, ਇਹਨੇ ਦੋਹਾਂ ਦਾ ਮੁੱਲ ਮੋੜ ਦੇਣਾ ਇਹਨੇ ਕੱਲੀ ਨਹੀਂ। ਗੱਭਣ ਹੋ ਕੇ ਜਿੱਦੇ ਕ੍ਰਾਸ ਹੋ ਕੇ ਚੈੱਕ ਗੱਭਣ ਹੋ ਗਈ ਨਾ, ਦੇਖਣ ਲੱਗ ਗਈ, ਉਹਦੇ ਇਹ ਪੈਂਤੀ ਤੋਂ ਚਾਲੀ ਹਜ਼ਾਰ ਦੀ ਪੱਠ ਆ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਨੂੰ, ਬੇਨਤੀ ਆ ਕਿ ਮੁੱਲਾਪੁਰ ਬੱਕਰਾ ਮੰਡੀ ਤੇ ਪਹੁੰਚਿਆ ਕਰੋ ਹਰੇਕ ਸ਼ਨੀਵਾਰ ਨੂੰ। ਪੂਰੀ ਵਧੀਆ ਵੱਡੀ ਮੰਡੀ ਆ, ਵੱਡੇ ਪ੍ਰਬੰਧ ਨੇ, ਤੰਬੂਆਂ ਦਾ, ਸ਼ਮਿਆਨਿਆਂ ਦਾ, ਲੰਗਰ ਪਾਣੀ ਦਾ ਪੂਰਾ ਫੁੱਲ ਪ੍ਰਬੰਧ ਆ। ਔਰ ਆਪਣੇ ਜੋ ਵੀ ਇੱਥੇ ਪਾਣੀ ਆ ਡੰਗਰਾਂ ਪਸ਼ੂਆਂ ਨੂੰ ਪਿਲਾਉਣ ਨੂੰ ਟੈਂਕਰ ਖੜੇ ਹੁੰਦੇ ਨੇ, ਕੋਈ ਪੈਸਾ ਨਹੀਂ ਲੈਂਦੇ ਪਾਣੀ ਦਾ ਵੀ, ਲੰਗਰ ਬਿਲਕੁਲ ਫ੍ਰੀ ਆ, ਚਾਹ ਪਾਣੀ ਬਿਲਕੁਲ ਫ੍ਰੀ ਆ। ਤੇ ਮੇਰੇ ਵੀਰ ਜਰੂਰ ਵੱਧ ਤੋਂ ਵੱਧ ਪਹੁੰਚਿਆ ਕਰੋ। ਬਹੁਤ ਬਹੁਤ ਧੰਨਵਾਦ।